ਦਾ ਤੇ ਹਿੰਦੂਆਂ ਦਾ ਮੱਤ ਹੈ, ਪਰ ਗੁਰੂ ਮਹਾਰਾਜ ਸਾਹਿਬ ਦਾ ਤਾਂ ਮੱਤ ਹੈ ਵੀ ਇਹ ਜੁਲਾਹਿਆਂ ਦੇ ਘਰ ਇਹਨਾਂ ਜਨਮ ਹੋਇਆ। ਨੀਚ ਕੁਲਾ ਜੁਲਾਹਰਾ ਭਇਓ ਗੁਣੀ ਜਹੀਰਾ। ਸੋ ਇਹ ਬਾਣੀ ਦਾ ਮੱਤ ਹੈ। ਜਾਂ ਕੇ ਬਾਪ ਵੈਸੀ ਕਰੀ ਪੂਤ ਐਸੀ ਸਰੀ, ਤਿਹੂ ਲੋਕ ਪ੍ਰਸਿੱਧ ਕਬੀਰਾ। ਇਹ ਗੁਰਬਾਣੀ ਦਾ ਸਾਧ ਸੰਗਤ ਜੀ ਉਗਾਹੀ ਹੈ ਬੜੀ ਭਾਰੀ ਗੁਰਬਾਣੀ ਦੀ, ਜਿਹਦਾ ਪੁੱਤ ਕਬੀਰ ਨੂੰ ਜੋ ਵਿਆਹਣ ਲੱਗੇ, ਇਹ ਜਿਹੜਾ ਨੂਰੀ ਸੀ ਇਹ ਉਸ ਵੇਲੇ ਗਊ ਵਧ ਕਰਨ ਲੱਗਾ ਸੀ। ਕਬੀਰ ਕਹਿਣ ਲੱਗਾ ਜੇ ਗਊ ਤੈਂ ਮਾਰਨੀ ਹੈ ਤੇ ਮੈਂ ਉੱਕਾ ਹੀ ਸ਼ਾਦੀ ਨਹੀਂ ਕਰਾਉਣੀ। ਉਸ ਵੇਲੇ ਕਬੀਰ ਨੂੰ ਗਊ ਵਧ ਕਰਨੋਂ ਹਟਾ ਦਿੱਤਾ ਸੀ। ਉਹ ਦੇਖੋ ਜਿਹਦੇ ਬਾਪੂ ਨੇ ਜਾਂ ਕੇ ਜਾਂ ਕੇ ਕੁਲ ਗਊ ਰੇ ਵਧ ਕਰੈ ਮਾਨੀਐ ਸੇਖ ਈਦ ਬਕਰੀਦ ਮੰਨਦੇ ਐ, ਮੁਸਲਮਾਨਾਂ ਦੇ ਹਸਨ ਹੁਸੈਨ ਸ਼ਹੀਦਾਂ ਨੂੰ ਮੰਨਦੇ ਐ, ਪੀਰਾਂ ਨੂੰ ਮੰਨਦੇ ਐ। ਜਾਂ ਕੀ ਬਾਪ ਵੈਸੀ ਕਰੀ, ਬਾਪੂ ਨੂੰ ਗਊ ਕਤਲ ਕਰਨੀ ਚਾਹੀ ਸੀ, ਪੂਤ ਐਸੀ ਸਰੀ।